ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਪਿੰਡ ਤੋਂ ਤੁਸੀਂ ਚੋਣ ਲੜ ਰਹੇ ਹੋ?
ਹਾਂਜੀ, ਮੇਰਾ ਨਾਮ ਗੁਰਤੇਜ ਸਿੰਘ ਹੈ ਜੀ, ਮੈਂ ਚੈੜੀਆਂ ਪਿੰਡ ਤੋਂ ਚੋਣ ਲੜ ਰਿਹਾ ਜੀ।
ਅ, ਗੱਲ ਕਰੀਏ ਅ, ਚੋਣਾਂ ਦੇ ਵਿੱਚ ਤੁਸੀਂ ਉਤਰੇ ਹੋ ਚੋਣ ਮੈਦਾਨ ਦੇ ਵਿੱਚ, ਕਿਹੜੇ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਚੋਣ ਲੜ ਰਹੇ ਹੋ? ਜੇਕਰ ਕੱਲ੍ਹ ਨੂੰ ਤੁਸੀਂ ਤੁਹਾਨੂੰ ਸਰਪੰਚ ਬਣਾਉਂਦੇ ਆ, ਚੁਣਦੇ ਆ ਪਿੰਡ ਵਾਲੇ, ਤਾਂ ਕਿਹੜੇ ਵਿਕਾਸ ਕਾਰਜ ਤੁਹਾਡੇ ਵੱਲੋਂ ਕੀਤੇ ਜਾਣਗੇ ਜੀ?
ਜੇ ਆਪਾਂ ਕੱਲ੍ਹ ਨੂੰ ਪਿੰਡ ਵਾਲੇ ਆਪਾਂ ਨੂੰ ਚੁਣਦੇ ਹਾਂ ਜੀ, ਤਾਂ ਆਪਾਂ ਨੇ ਸਭ ਤੋਂ ਪਹਿਲਾਂ ਮੁੱਦੇ ਹੈ ਜੀ, ਜੋ ਪਿੰਡ ਦੇ ਆਲੇ ਦੁਆਲੇ ਹੈ ਜੀ, ਸੀ ਸੀ ਟੀ ਵੀ ਕੈਮਰੇ ਲਵਾਏ ਜਾਣਗੇ ਜੀ।
ਜੀ।
ਬੱਚਿਆਂ ਨੂੰ ਗਰਾਊਂਡ ਨਹੀਂ ਹੈਗਾ ਜੀ ਖੇਡਣ ਵਾਸਤੇ, ਉਹ ਤਿਆਰ ਕਰਾਉਣਾ ਜੀ, ਅਤੇ ਇੱਕ ਜਿੰਮ ਦਾ ਕਮਰਾ ਜੀ।
ਜੀ।
ਹਾਂਜੀ, ਸਾਰਾ ਸਮਾਨ ਸਾਡੇ ਕੋਲ ਪਿਆ ਹੈ ਜੀ। ਹੁਣ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਹਜੇ ਕੋਈ ਕਮਰਾ ਨਹੀਂ ਰੱਖਣ ਵਾਸਤੇ, ਸੋ ਆਪਾਂ ਨੇ ਇੱਦਾਂ ਦੇ ਕੰਮ ਕਰਨੇ ਆ ਜੀ। ਇੱਕ ਦੋ ਕੰਮ ਸਾਡੇ ਪਾਣੀ ਦੇ, ਜੋ ਗੰਦਾ ਪਾਣੀ ਹੈ ਜੀ, ਬਿਮਾਰੀਆਂ ਕਿਤੇ ਖੜ੍ਹਦਾ ਹੈ ਜੀ, ਉਹਦੀ ਨਿਕਾਸੀ ਦੇ ਲਈ ਜੀ।
ਠੀਕ ਹੈ।
ਹਾਂਜੀ।
ਅ, ਤੁਸੀਂ ਨੌਜਵਾਨਾਂ ਦੀ ਖੇਡ ਦੀ ਗੱਲ ਕੀਤੀ ਹੈ, ਕਾਰਨ ਕੀ ਹੈ ਕਿ ਨੌਜਵਾਨਾਂ ਨੂੰ ਕਿਉਂ ਤੁਸੀਂ ਜ਼ਿਆਦਾ ਮਤਲਬ ਪ੍ਰੈਫਰੈਂਸ ਦੇ ਰਹੇ ਹੋ ਵੀ ਨੌਜਵਾਨ ਖੇਡਾਂ ਦੇ ਨਾਲ ਜੁੜਨ ਜੀ?
ਕਿਉਂਕਿ ਇਹ ਸਾਡੇ, ਦੇਖੋ ਜੀ, ਇਹ ਸਾਡੇ ਪਿੰਡ ਦੇ ਨੌਜਵਾਨ ਆ, ਇਹਨਾਂ ਨੇ ਬਹੁਤ ਪਿੰਡ ਦਾ ਨਾਮ ਰੋਸ਼ਨ ਕਰਿਆ ਜੀ। ਇਹ ਬਾਹਰੋਂ ਮਾਰਸ਼ਲ ਆਰਟ ਵਿੱਚ ਇਹ ਦੋ ਦੋ ਤਗਮੇ ਸਾਡੇ ਪਿੰਡ ਨੂੰ ਲੈ ਕੇ ਆਏ, ਸੋ ਸਾਡੇ ਬਹੁਤ ਮਾਣ ਵਾਲੀ ਗੱਲ ਹੈ। ਇਸ ਕਰਕੇ ਅਸੀਂ ਨੌਜਵਾਨਾਂ ਨੂੰ ਕਹਿ ਇਹੀ ਬੇਨਤੀ ਕਰਦੇ ਹਾਂ ਕਿ ਖੇਡਾਂ ਨਾਲ ਜੁੜੋ ਤਾਂ ਕਿ ਪਿੰਡ ਦਾ ਨਾਮ ਉੱਚ ਰੌਸ਼ਨ ਹੋ ਸਕੇ ਜੀ।
ਅ, ਪਿੰਡ ਦੇ ਪਾਣੀ ਦੀ ਬੜੀ ਪ੍ਰੋਬਲਮ ਆਉਂਦੀ ਹੈ ਹਰ ਇੱਕ ਪਿੰਡ ਦੇ ਵਿੱਚ, ਨਿਕਾਸੀ ਗੰਦੇ ਪਾਣੀ ਦੀ, ਸੋ ਜਾਂ ਫਿਰ ਗਲੀਆਂ ਦੀ ਗੱਲ ਕਰੀਏ, ਕਿਵੇਂ ਦੇ ਹਾਲਾਤ ਹੈ ਪਿੰਡ ਦੇ?
ਹਾਂਜੀ, ਤਕਰੀਬਨ ਪੰਜਾਹ ਪਰਸੈਂਟ ਕੰਮ ਜੀ ਸਾਡੇ ਪਿੰਡ ਦੇ ਹੋਏ ਚੁੱਕੇ ਆ ਅਤੇ ਪੰਜਾਹ ਪਰਸੈਂਟ ਜਿਹੜੇ ਬਾਕੀ ਰਹਿੰਦੇ ਆ ਜੀ, ਉਹ ਆਪਾਂ ਤਕਰੀਬਨ ਹੱਲ ਕਰ ਦੇਣੇ ਆ ਜੀ। ਅਤੇ ਪਾਣੀ ਦੀ ਨਿਕਾਸੀ ਵਾਸਤੇ ਸਾਡੇ ਵਾਸਤੇ ਬਹੁਤ ਸੀਵਰੇਜ ਦਾ ਜੀ ਜੋ ਰਹਿੰਦਾ ਕੰਮ ਆ, ਉਹ ਵੀ ਪੂਰਾ ਕਰਿਆ ਜਾਊਗਾ। ਹਾਂਜੀ।
ਅ, ਗੁਰਤੇਜ ਜੀ, ਇਸ ਤੋਂ ਇਲਾਵਾ ਜੇਕਰ ਹੋਰ ਪਿੰਡ ਦੇ ਵਿਕਾਸ ਕਾਰਜਾਂ ਦੀ ਗੱਲ ਕੀਤੀ ਜਾਵੇ ਤਾਂ ਹੋਰ ਕੀ ਕੁਝ ਕੀਤਾ ਜਾ ਸਕਦਾ?
ਹੋਰ ਜੀ, ਆਪਾਂ ਜੋ ਪਿੰਡ ਅੱਜ ਕੱਲ੍ਹ ਜੋ ਹਾਲਾਤ ਬਣੇ ਹੋਏ ਨੇ ਜੀ ਪਿੰਡ ਦੇ ਵਿੱਚ, ਉਹ ਆਪਾਂ ਨੇ ਸੀ ਸੀ ਟੀ ਵੀ ਕੈਮਰੇ ਜੀ ਸਾਰੇ ਪਿੰਡ ਦੇ ਆਲੇ ਦੁਆਲੇ, ਤਾਂ ਜੋ ਚੋਰੀ ਦੀਆਂ ਘਟਨਾਵਾਂ ਨੂੰ ਨੱਥ ਪਾ ਸਕੇ ਜੀ।
ਹੂੰ।
ਅਤੇ ਇੱਕ ਆਪਾਂ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਜੀ, ਇੱਕ ਜੋ ਸਾਡੇ ਪਿੰਡ ਦਾ ਸਕੂਲ ਹੈ ਜੀ, ਉਸ ਉਹ ਆਪਾਂ ਨੇ ਬਾਰ੍ਹਵੀਂ ਤੱਕ, ਪਲੱਸ ਟੂ ਤੱਕ ਜੀ ਆਪਾਂ ਨੇ ਸਰਕਾਰ ਨਾਲ ਕਹਿ ਕੇ ਜੀ ਉਹ ਕਰਨਾ ਜੀ, ਤਾਂ ਕਿ ਸਾਡੇ ਪਿੰਡ ਦੇ ਬੱਚੇ ਇੱਥੇ ਹੀ ਪੜ੍ਹ ਸਕੇ, ਬਾਹਰ ਜਾਣ ਦੀ ਲੋੜ ਨਾ ਪਵੇ ਜੀ।
ਕਿੰਨਵੀਂ ਤੱਕ ਆ ਹੁਣ ਸਕੂਲ?
ਉਹ ਸਕੂਲ ਸਾਡਾ ਅੱਠਵੀਂ ਤੱਕ ਹੈ ਜੀ।
ਅ, ਤੇ ਤੁਸੀਂ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਵੋਟਰਾਂ ਨੂੰ ਇਹੀ ਅਪੀਲ ਕਰਦਾ ਜੀ, ਤੁਸੀਂ ਵੱਧ ਤੋਂ ਵੱਧ ਮੇਰਾ ਸਹਿਯੋਗ ਦਿਓ, ਵੱਧ ਤੋਂ ਵੱਧ ਵੋਟਾਂ ਪਾਓ, ਤਾਂ ਜੋ ਆਪਾਂ ਇਸ ਪਿੰਡ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਰਲ ਮਿਲ ਕੇ ਵਿਕਾਸ ਕਾਰਜਾਂ ਦੇ ਵਿੱਚ ਵੱਧ ਤੋਂ ਵੱਧ ਆਪਾਂ ਉਹ ਕਰੀਏ ਜੀ, ਹਿੱਸਾ ਪਾ ਕੇ ਪਿੰਡ ਦਾ ਵੀ ਸੁਧਾਰ ਕਰੀਏ ਅਤੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜੀਏ ਜੀ।